ਦੀ ਐਪਲੀਕੇਸ਼ਨ ਉਹਨਾਂ ਨੇ ਲਗਾਈ ਸੀਗੀ ਉਹ ਲੀਗਲੀ ਵਾਇਬਲ ਨਹੀਂ ਸੀਗੀ ਇਸ ਕਰਕੇ ਮਾਨਯੋਗ ਅਦਾਲਤ ਦੇ ਸਾਹਮਣੇ ਫਿਰ ਉਹਨਾਂ ਨੇ ਕਾਫੀ ਆਪਣਾ ਪਾਲੋਜੀ ਕਰਕੇ ਤੇ ਉਹਨੂੰ ਵਿਧਰਾ ਕੀਤਾ ਆਪਣੀ ਐਪਲੀਕੇਸ਼ਨ ਨੂੰ ਜਿਹੜੀ ਫੈਕਚੁਅਲ ਪੋਜੀਸ਼ਨ ਸੀਗੀ ਉਹ ਕਿਹਾ ਕਿ ਉਹਨਾਂ ਨੇ ਅਸੀ ਨਵੀਂ ਐਪਲੀਕੇਸ਼ਨ ਲਗਾਵਾਂਗੇ ਫਿਰ ਅਸੀਂ ਕਰਾ ਦੇਵਾਂਗੇ ਉਹਨਾਂ ਦੀ ਜਿਹੜੀ ਐਪਲੀਕੇਸ਼ਨ ਪਹਿਲੇ ਉਹਨਾਂ ਨੇ ਅਮੈਂਡਮੈਂਟ ਹੀ ਲਗਾਈ ਸੀ ਉਹ ਲੀਗਲੀ ਵੈਲਿਡ ਨਹੀਂ ਸੀਗੀ ਇਸ ਕਰਕੇ ਫਿਰ ਉਹਨਾਂ ਨੂੰ ਉਹ ਵਿਧਰਾ ਕਰਨੀ ਪਈ ਇੱਕ ਜਿਹੜਾ ਕਹਿੰਦੇ ਫਰੈਸ਼ ਰਿਮਾਂਡ ਆਰਡਰ ਅੱਜ ਆ ਗਿਆ ਇੱਕ ਕੱਲ ਸੀਗਾ 5 ਤਰੀਕ ਸੀਗੀ 6 ਸੀਗੀ ਐਗਜ਼ੈਕਟ ਹੁਣ ਕੀ ਸਿਚੁਏਸ਼ਨ ਹੈ ਫਰੈਸ਼ ਰਿਮਾਂਡ ਆਰਡਰ ਦੇਖੋ ਇਹਦੇ ਵਿੱਚ ਕੀ ਸੀਗਾ ਕੋਰਟ ਦੇ ਵਿੱਚ ਜਿਹੜਾ ਆਰਡਰ ਆਇਆ ਸੀਗਾ ਉਹਦੇ ਵਿੱਚ 6 ਜੂਨ ਗਲਤੀ ਦੇ ਨਾਲ ਟਾਈਪੋਗ੍ਰਾਫੀਕਲ 에ਰਰ ਹੋ ਗਿਆ ਸੀ 6 ਜੂਨ ਲਿਖਿਆ ਗਿਆ ਸੀ ਤਾਂ ਕੋਰਟ ਨੇ ਉਸ ਤੋਂ ਬਾਅਦ ਨਾਲ ਦੀ ਨਾਲ ਇਮੀਡੀਏਟਲੀ ਆਰਡਰ ਦੇ ਰਿਆ ਸੀ ਅਮੈਂਡ ਕਰਕੇ ਉਹਦੇ 6 ਜੁਲਾਈ ਕਰਤਾ ਸੀ ਤਾਂ ਉਸ ਸੇਸ਼ਨ ਦੇ ਬਾਰੇ ਜ਼ਿਕਰ ਕਰ ਰਹੇ ਸੀ ਕਿ ਇਹ ਜਿਹੜੀ ਐਪਲੀਕੇ ਬੀ ਇਹ ਦੁਬਾਰਾ ਜਿਹੜਾ ਆਰਡਰ ਐ ਫਰੈਸ਼ ਆਇਆ ਤਾਂ ਉਹਦੇ ਸਿਰਫ ਇੱਕ ਇਹਨਾਂ ਲਿਖਿਆ ਹੈ ਵੀ 6 ਜੂਨ ਨੂੰ 6 ਜੁਲਾਈ ਸਮਝਿਆ ਜਾਵੇ ਤੇ ਨੈਕਸਟ ਡੇਟ ਜਿਹੜੀ ਹੈਗੀ ਉਹਦੇ ਰਿਮਾਂਡ ਜਿਹੜਾ 6 ਜੁਲਾਈ ਤੱਕ ਦਾ ਸੀ ਤੇ 6 ਜੁਲਾਈ ਨੂੰ ਉੱਥੇ ਪੇਸ਼ ਕਰਨਾ ਉਹੀ ਆਰਡਰ ਜਿਹੜਾ ਸੀਗਾ ਇਹਨਾਂ ਨੇ ਅੱਜ ਚੈਲੰਜ ਕਰਨ ਲਈ ਜਿਹੜੇ ਕੱਲ ਜਿਹਦੇ ਕਰਕੇ ਡੇਟ ਈ ਥੀ ਸੀ ਅੱਜ ਇੱਕ ਪ੍ਰੋਸੀਜਰਲ ਲੈਪਸ ਕਰਕੇ ਜਿਹੜੇ ਕਿ ਉਹਨਾਂ ਨੇ ਇੱਕ ਗਲਤ ਐਪਲੀਕੇਸ਼ਨ ਫਾਈਲ ਕੀਤੀ ਸੀ ਜਿਹਦੇ ਕਰਕੇ ਕੋਰਟ ਨੇ ਉਹ ਐਪਲੀਕੇਸ਼ਨ ਉਹਨਾਂ ਨੇ ਕੋਰਟ ਨੇ ਜਦੋਂ ਕਿਹਾ ਕਿ ਇਹ ਐਪਲੀਕੇਸ਼ਨ ਲਿਬਰਟੀ ਲੀਤੀ ਹੈ ਤੇ ਅਗਲੀ ਤਾਰੀਖ ਜਿਹੜੀ ਹੈ ਹੁਣ ਟਿਊਜ਼ਡੇ ਦੀ ਹੈ ਹਾਈ ਕੋਰਟ ਦੇ ਵਿੱਚ ਸੋ ਸੌਫਤੀ ਜੀ ਦੱਸੋ ਕਿ ਜਿਹੜੀ ਐਪਲੀਕੇਸ਼ਨ ਟੈਕਨੀਕਲੀ ਗਲਤ ਹੈ ਕੀ ਪ੍ਰੋਸੀਜਰ ਕੀ ਕਿਹਾ ਹੁੰਦਾ ਕੀ ਹੈ ਦੇਖੋ ਇਹਦੇ ਵਿੱਚ ਕੀ ਹੁੰਦਾ ਜਦੋਂ ਵੀ ਕੋਈ ਕੇਸ ਦੇ ਅਮੈਂਡਮੈਂਟ ਐਪਲੀਕੇਸ਼ਨ ਹੁੰਦੀ ਹੈ ਤਾਂ ਕੋਰਟ ਦੇ ਵਿੱਚ ਪਹਿਲਾਂ ਐਪਲੀਕੇਸ਼ਨ ਫਾਈਲ ਹੁੰਦੀ ਹੈ ਫॉर ਪਰਮਿਸ਼ਨ ਲੈਣੀ ਪੈਂਦੀ ਹੈ ਕਿ ਅਸੀਂ ਇਹ ਅਮੈਂਡਮੈਂਟ ਕਰਨੀ ਚਾਹੁੰਦੇ ਹਾਂ ਆਹ ਪਹਿਰਿਆਂ ਦੇ ਵਿੱਚ ਅਮੈਂਡਮੈਂਟ ਹੈ ਇਹਨਾਂ ਨੇ ਸਿੱਧੀ ਸਿੱਧੀ ਕੀਕ ਪਲੇਸ ਔਨ ਰਿਕਾਰਡ ਦੀ ਐਪਲੀਕੇਸ਼ਨ ਲਗਾਈ ਸੀ ਉਹਦੇ ਵਿੱਚ ਨਾਲ ਅਮੈਂਡੇਡ ਪਟੀਸ਼ਨ ਲਗਾਤੀ ਸੀ ਤਾਂ ਕੋਰਟ ਵਾਲੋ ਬਿਨਾ ਪਰਮਿਸ਼ਨ ਤੇ ਐਪਲੀਕੇਸ਼ਨ ਫਾਈਲ ਕਰਨਾ ਇਹ ਇੱਕ ਟੈਕਨੀਕਲ ਇਸ਼ੂ ਸੀਗਾ ਜਿਹਦੇ ਕਰਕੇ ਕੋਰਟ ਨੇ ਜਦੋਂ ਕਿਹਾ ਉਹਨਾਂ ਨੂੰ ਤਾਂ ਉਹਨਾਂ ਨੇ ਐਪਲੀਕੇਸ਼ਨ ਵਿਧਰੋਅ ਕੀਤੀ ਤੇ ਹੁਣ 6 ਜੁਲਾਈ ਨੂੰ ਵਿਕਰਮ ਮਜੀਠੀਆ ਨੂੰ ਮੁਹਾਲੀ ਕੋਰਟ ਵਿੱਚ 6 ਜੁਲਾਈ ਨੂੰ ਮੁਹਾਲੀ ਦੇ ਵਿੱਚ ਤੇ ਇੱਥੇ ਜਿਹੜੀ ਤਰੀਕ ਹੈ 8 ਜੁਲਾਈ ਹੈ